ਹੁਣ ਆਪਾਂ ਜਿਹੜਾ ਪਹਾੜਾਂ ਦੀ ਪੀਕ ਤੇ ਪਹੁੰਚਣ ਵਾਲੇ ਆਂਗੇ। ਇੱਥੇ ਸਿਰਫ ਬਰਫ਼ ਹੀ ਪੈਂਦੀ ਆ, ਬਰਫ਼ ਨਾਲ ਮਾੜਾ ਮੋਟਾ ਘਾਹ ਘੂਕਦਾ। ਤੇ ਸਿਆਲਾਂ ਦੇ ਵਿੱਚ ਉਰੇ ਸਕੀਇੰਗ ਦੇ ਟੂਰਨਾਮੈਂਟ ਜਾਂ ਸਕੀਇੰਗ ਕਰਨ ਦੇ ਜਿਹੜੇ ਸ਼ੌਕੀਨ ਨੇਗੇ ਉੱਥੇ ਆਉਂਦੇ ਨੇ। ਤੁਸੀਂ ਦੇਖੋ, ਉਹ ਉਹ ਪਹਾੜਾਂ ਦੇ ਬਰਾਬਰ ਜੀ ਆ ਗਏ ਆਪਾਂ।
ਅੱਜ ਯਾਰ ਸੈਚਰਡੇ ਨੂੰ ਡਾਕਖਾਨਾ ਬੰਦ ਤਾਂ ਨਹੀਂ ਹੁੰਦਾ
ਲੈ।
ਬਾਈ? ਸੈਚਰਡੇ ਨੂੰ ਡਾਕਖਾਨਾ ਬੰਦ ਤਾਂ ਨਹੀਂ ਹੁੰਦਾ ਹੈ? ਖੁੱਲਾ ਹੁੰਦਾ?
ਬੰਦ।
ਆਪਾਂ ਕਾਮਿਕ ਜਾ ਕੇ ਹਿੱਕ ਆ ਜਾਣਾ ਯਾਰ, ਮਿੰਟੋ ਮਿੰਟ ਹਿੱਕ ਹੀ ਖਾ।
ਸਾਹਮਣੇ ਦੇ ਪਹਾੜ ਦੇਖੋ ਬਾਈ, ਉਚਾਈ ਤੇ ਪਹੁੰਚ ਚੁੱਕੇ ਆਪਾਂ ਪੂਰਾ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ highest village in the world connected with motorable road, ਜਿਹੜੀ ਕਿ ਮੋਟਰੇਬਲ ਰੋਡ ਦੇ ਨਾਲ ਕਨੈਕਟ ਹੈ। ਦੁਨੀਆ ਦੇ ਵਿੱਚ ਸਭ ਤੋਂ ਉੱਚੀ ਜਗ੍ਹਾ ਤੇ ਵਸਿਆ ਹੋਇਆ ਪਿੰਡ ਹੈ ਇਹ। ਆਓ ਦੇਖਦੇ ਹਾਂ। ਪਹਿਲਾਂ ਆਪਾਂ ਇੱਥੇ ਖਿੱਚਦੇ ਹਾਂ ਕੁਝ ਫੋਟੋਆਂ ਤੇ ਫਿਰ ਦੇਖਾਂਗੇ ਆਪਾਂ ਇਹ ਪਿੰਡ ਨੂੰ।
ਸੋਹਣੀ ਲੱਗੀ ਯਾਰ ਆਹ ਚੀਜ਼, ਗੱਡੀ ਦੇ ਵਿੱਚ ਲਾਈ ਹੋਈ ਆ ਬਾਈ ਦੀ। ਮੰਤਰ ਕਹਿੰਦੇ ਸੋਲਰ ਪੈਨਲ ਦੀ ਚਲਾਤੀ। ਤੇ ਆਕਸੀਜਨ ਦੀ ਥੋੜੀ ਜਿਹੀ ਘਾਟ ਆ ਰਹੀ ਹੈ ਇੱਥੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪਹਾੜਾਂ ਦਾ ਨਜ਼ਾਰਾ। ਇੱਧਰ ਜਿਹੜੇ ਫਲੈਗ ਝੂਲ ਰਿਹਾ ਹੈਗਾ। ਇੱਥੇ ਮੋਨੈਸਟਰੀ ਬਣੀ ਹੋਈ ਹੈ ਇੱਕ, ਜਿੱਥੇ ਬੋਧੀ ਰਹਿੰਦੇ ਨੇ। ਆਜੋ ਤੁਹਾਨੂੰ ਦਿਖਾਉਣੇ ਆ। ਹਿਮਾਲਿਆ ਦਾ ਸਭ ਤੋਂ ਉੱਚਾ ਪਿੰਡ ਹੈ ਇਹ, ਜਿੱਥੇ ਸੜਕ ਪਹੁੰਚਦੀ ਹੈ।
ਇਹ ਅੰਦਰ ਦਾ ਨਜ਼ਾਰਾ ਮੋਨੈਸਟਰੀ ਦੇ। ਵਿਚਾਲੇ ਬੌਧ ਮੰਦਿਰ ਹੈ, ਆਲੇ ਦੁਆਲੇ ਬੋਧੀ ਭਿਕਸ਼ੂਆਂ ਦੇ ਲਈ ਕਮਰੇ ਬਣੇ ਹੋਏ ਨੇ। ਦੋ ਮੌਂਕ ਉੱਪਰ ਬੈਠੇ ਨੇ, ਤੁਸੀਂ ਦੇਖ ਸਕਦੇ ਹੋ। ਅੰਦਰ ਤੱਕ ਜਾਵਾਂਗੇ ਆਪਾਂ। ਬੁੱਧਿਸਟ ਮੋਨੈਸਟਰੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਬੈਠਣ ਨੂੰ ਪੱਕੇ ਹੀ ਲਾ ਰੱਖੇ ਨੇ। ਇਹਨਾਂ ਦੇ ਵਿੱਚ ਆ ਕੇ ਵੜ ਜਾਂਦੇ ਨੇ ਰਜਾਈਆਂ ਜੀਆਂ ਦੇ। ਸਾਹਮਣੇ ਪ੍ਰਾਰਥਨਾ ਵਾਲੀਆਂ ਮੂਰਤੀਆਂ ਨੇ। ਇਸ ਤਰ੍ਹਾਂ ਮੈਂ ਪਹਿਲੀ ਵਾਰ ਦੇਖਿਆ ਵੀ ਬੈਠਣ ਦੇ ਲਈ ਇਹਨਾਂ ਨੇ ਪੱਕਾ ਹੀ ਪ੍ਰਬੰਧ ਕੀਤਾ ਹੋਇਆ। ਪਾਠ ਪੂਜਾ ਹੁੰਦੀ ਹੈ ਉੱਥੇ ਸਵੇਰੇ ਸ਼ਾਮ, ਤੇ ਹੁਣ ਹੈ ਦੁਪਹਿਰ ਦਾ ਟਾਈਮ, ਤਾਂ ਕਰਕੇ ਕੋਈ ਇੱਥੇ ਹੈ ਨਹੀਂ। ਪ੍ਰਧਾਨ ਸਾਹਿਬ ਵੀ ਕਹਿੰਦੇ ਆਵਾਂਗੇ ਮੋਨੈਸਟਰੀ ਦੇ ਵਿੱਚ, ਇਹ ਵੀ ਪਹੁੰਚ ਚੁੱਕੇ ਨੇ। ਅੰਦਰ ਜਾਇਓ ਜੀ ਬੂਟ ਕੱਢ ਕੇ। ਬਾਈ ਹੋਰੀ ਸਾਰੇ ਜੰਮੂ ਤੋਂ ਪਹੁੰਚੇ ਨੇ।
Hi. Subscribe my channel A W A Z four two zero. नहीं कोई चैनल नहीं है भाई ये।
ਸਤਿ ਸ੍ਰੀ ਅਕਾਲ ਜੀ। ਬਾਈ ਹੋਰੀ ਪੰਜਾਬ 'ਚ ਪੜ੍ਹੇ ਹੋਏ ਨੇ, ਹਨਾ?
हाँ जी जी, मैं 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 पढ़ा हुआ जी जी।
ਤੁਸੀਂ ਤੁਸੀਂ ਪੜ੍ਹੇ ਹੋਏ?
ਮੈਂ ਪੜਿਆ ਹੋਇਆ ਜੀ ਕਸ- ਕਸੌਲੀ।
ਇਹ ਮੇਰੇ ਦੋਸਤ ਨੇ ਵੀ ਇੱਕ ਨੇ ਮਕੈਨੀਕਲ ਕੀਤੀ ਹੈ, ਬਾਈ ਨੇ ਵੀ ਮਕੈਨੀਕਲ ਕੀਤੀ ਹੈ। ਇਹਨਾਂ ਦੇ ਕੀ ਰੋਗ ਨੇ ਮਕੈਨੀਕਲ ਵਾਲਿਆਂ ਦੇ, ਬਾਈਆਂ ਦੇ?
ਮੈਕੈਨੀਕਲ ਵਾਲੇ ਭਾਜੀ ਹਮੇਸ਼ਾ ਐਡਵੈਂਚਰਸ।
ਹੂੰ ਕੱਬੇ ਹੁੰਦੇ ਨੇ ਬਾਈ ਪੂਰੇ।
ਜੀ ਜੀ ਜੀ।
ਸ਼ੈਰੀ ਮਾਨ ਨੇ ਵੀ ਮਕੈਨੀਕਲ ਕੀਤੀ ਹੋਈ ਹੈ ਕਹਿੰਦੇ। ਘੈਂਟ ਘੈਂਟ ਬੰਦਿਆਂ ਨੇ ਮਕੈਨੀਕਲ ਕੀਤੀ ਹੋਈ ਹੈ।
ਮਕੈਨੀਕਲ ਜੀ ਜੀ
ਸਾਹਮਣੇ ਬਰਫ਼ ਦੇ ਪਹਾੜ ਨੇ, ਤੇ ਜਦੋਂ ਇਹ ਸਵੇਰੇ ਉੱਠਦੇ ਹੋਣਗੇ ਦੇਖੋ ਕੀ ਨਜ਼ਾਰਾ ਹੁੰਦਾ ਹੋਊ ਇਹਨਾਂ ਨੂੰ। ਪਰ ਸਰਦੀਆਂ ਦੇ ਵਿੱਚ ਇੱਥੇ ਮੌਸਮ ਕਹਿੰਦੇ ਬਹੁਤ ਜ਼ਿਆਦਾ ਠੰਡਾ ਹੁੰਦਾ ਹੈ, ਤੇ ਇੱਕ ਹੀ ਫਸਲ ਬੀਜ ਕੇ ਉਹਦੀ ਕਟਾਈ ਕਰਦੇ ਨੇ ਇਹ। ਇਹ ਡੰਗਰ ਪਸ਼ੂਆਂ ਤੋਂ ਇਹਨਾਂ ਨੇ ਲਾ ਰੱਖੀ ਹੈ ਫੈਂਸਿੰਗ।
ਸਾਲ ਦੇ ਵਿੱਚ ਇੱਕ ਫਸਲ ਹੀ ਲੈ ਕੇ ਉਹਦੀ ਕਟਾਈ ਕਰਕੇ ਉਹਨੂੰ ਛੱਤਾਂ ਦੇ ਉੱਪਰ ਹਰੇ ਚਾਰੇ ਵਾਸਤੇ ਉਹਦੇ ਜਿਹੜਾ ਉਹ ਹੁੰਦਾ ਉਹਨੂੰ ਸਾਂਭ ਲੈਂਦੇ ਨੇ। ਬਾਕੀ ਫਸਲ ਜਿਹੜੀ ਕੱਟ ਕੇ ਉਹਦਾ ਦਾਣੇ ਨੇ ਜਿਹੜੇ ਉਹ ਖਾਣ ਦੇ ਲਈ ਸਾਂਭ ਲੈਂਦੇ ਨੇ ਇਹ। ਅਤੇ ਹਰਾ ਚਾਰਾ ਦੇਖੋ ਤੁਸੀਂ, ਇਹ ਸੁਕਾ ਸੁਕਾ ਕੇ ਛੱਤਾਂ ਦੇ ਉੱਪਰ ਲਾਈ ਜਾਂਦੇ ਨੇ, ਜਿਵੇਂ ਆਪਾਂ ਤੂੜੀ ਸਾਂਭਦੇ ਹਾਂ ਆਪਦੀ ਸਿਆਲ ਦੀ ਫਸਲ ਦੀ। ਮਾਈਨਸ ਤੱਕ ਵਗ ਜਾਂਦਾ ਟੈਂਪਰੇਚਰ ਰਾਤ ਨੂੰ ਤਾਂ, ਦਿਨੇ ਦਸ ਪੰਦਰਾਂ ਦੇ ਵਿੱਚ ਹੀ ਹੁੰਦਾ ਇੱਥੇ ਟੈਂਪਰੇਚਰ।
और भाई साहब कैसे हो?
घर बना रहे हो?
हाँ हाँ,
होम स्टे? अच्छा, कहाँ से?
हम लोग आए तो झारखंड के।
झारखंड के।
हाँ,
अरे बाप रे।
कौन सा जिला है झारखंड का?
सिमडेगा जिला है। ज़्यादा हम लोग रहते हैं आप ही लोगों की तरफ, जलंधर में रहते हैं।
ਜਲੰਧਰ ਚ।
इधर अभी ठंडी ठंडी इधर चलेगा।
ਆਹ ਗੁੱਡਾ ਕਿਉਂ ਓਏ, ਆ ਹੋਣੀ ਚਾਹੀਦੀ ਜ਼ਿੰਦਗੀ, ਠੰਡ ਆ, ਇੱਧਰ ਆ ਜਾ।
यहाँ से चलेंगे अक्टूबर लास्ट लास्ट इधर से बीस के पक्का इधर
ਅੱਛਾ, ਪਾਣੀ ਹੈਗਾ ਪੀਣ ਵਾਲਾ?
तीन वाला तो दे दे ਫਿਰ ਜੋ ਤਾਂ ਦਵਾਈ ਅੰਦਰ ਜਦੋਂ ਚਾਰ ਵਜ ਜਾਣਾ, ਫਿਰ ਉਹਦੇ ਬਾਅਦ ਚ ਹਵਾ ਚੱਲ ਪੈਣਾ, ਫਿਰ ਠੰਡ ਆ ਜੋ ਮੱਕੇ ਨਾ
ਨਾ, ਮੈਂ ਪੀ ਲੈਣਾ ਕੋਈ ਨਾ। ਕੋਈ
ਇਹ ਹੈ ਜੀ ਹਿੱਕਮ ਨੂੰ ਜਾਂਦਾ ਰਸਤਾ, ਜਿੱਥੇ ਕਿ ਦੁਨੀਆ ਦਾ ਸਭ ਤੋਂ ਉਚਾਈ ਤੇ ਪੋਸਟ ਆਫਿਸ ਬਣਿਆ ਹੋਇਆ ਹੈ। ਤੇ ਇਹ ਹੈ ਪਿੰਡ ਦਾ ਨਜ਼ਾਰਾ। ਪਿੰਡ ਦੇ ਵਿੱਚ ਦੇਖੋ ਤੁਸੀਂ ਘਾਹ ਫੂਸ ਸਾਰਾ ਕਿਵੇਂ ਸਾਂਭਿਆ ਇਹਨਾਂ ਨੇ। ਤੇ ਸਿਆਲਾਂ ਦੇ ਵਿੱਚ ਕਹਿੰਦੇ ਇੱਥੇ ਦਾਣਾ ਵੀ ਨਹੀਂ ਉੱਗਦਾ, ਬਰਫ਼ ਹੀ ਬਰਫ਼ ਹੁੰਦੀ ਹੈ ਚਾਰੇ ਪਾਸੇ। ਤਾਂ ਉਹ 'ਚ ਸਰਵਾਈਵ ਕਰਨ ਨੂੰ ਇਹਨਾਂ ਨੇ ਇਹ ਲੱਗ ਰਿਹਾ ਮੈਨੂੰ ਤਾਂ। ਤੇ ਉਰੇ ਬਣਿਆ ਹੋਇਆ ਕੈਫੇ, ਫੋਟੋ ਖਿੱਚਣ ਨੂੰ ਵੀ ਬਣਿਆ ਹੋਇਆ। ਕਾਲੇ ਚੋਬਰ ਆ ਗਏ ਸਾਡੇ। ਲਓ ਜੀ, ਆਪਾਂ ਬੈਠੇ ਹਾਂ ਦੁਨੀਆ ਦੇ ਸਭ ਤੋਂ ਉੱਚੇ ਪੋਸਟ ਆਫਿਸ 'ਤੇ। ਇੱਥੋਂ ਆਪਾਂ ਕਈ ਬੰਦਿਆਂ ਨੂੰ ਪੋਸਟ ਕਾਰਡ ਭੇਜ ਰਹੇ ਹਾਂਗੇ ਅਤੇ ਇਹਦੇ ਉੱਤੇ ਫੋਟੋ ਬਣੀ ਹੋਈ ਹੈ। ਕਈ ਮਿੱਤਰਾਂ ਨੂੰ ਭੇਜ ਰਿਹਾ, ਉਹਨਾਂ ਦੇ ਨਾਂ ਲਿਖ ਕੇ ਇਹਨਾਂ ਨੂੰ ਦੇ ਜਾਂਗੇ ਅਤੇ ਕੱਲ੍ਹ ਨੂੰ ਪੋਸਟ ਕਰ ਦੇਣਗੇ। ਅਤੇ ਸਾਹਮਣੇ ਤੁਹਾਨੂੰ ਦਿਖਾਉਣੇ ਆ, ਸਿਆਲਾਂ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਬਰਫ਼ ਪੈਂਦੀ ਆ। ਅਸੀਂ ਫੋਟੋਆਂ ਦੇਖ ਕੇ ਆਏ ਹਾਂ ਪੋਸਟ ਕਾਰਡ ਦੇ ਉੱਪਰ ਜਿਹੜੀਆਂ ਬਣੀਆਂ ਹੋਈਆਂ ਨੇ। ਅਤੇ ਇਹ ਆਪਣਾ ਜਿਹੜਾ ਹਰਾ ਚਾਰਾ ਹੈ ਛੱਤਾਂ ਦੇ ਉੱਪਰ ਹੀ ਸਾਂਭ ਕੇ ਰੱਖਦੇ ਨੇ। ਦੇਖੋ ਤੁਸੀਂ, ਪਿੰਡ ਵੀ ਤੁਹਾਨੂੰ ਘੁਮਾਉਣੇ ਆ, ਪਹਿਲਾਂ ਡਾਕਖਾਨਾ ਦਿਖਾ ਦਈਏ। ਡਾਕਖਾਨਾ ਅੱਗੇ ਮੁੜ ਕੇ ਪਿੰਡ ਦੇ ਵਿੱਚ ਜਾ ਕੇ ਹੈ ਅਤੇ ਇੱਥੋਂ ਪੰਜਾਹ ਮੀਟਰ ਦੀ ਦੂਰੀ 'ਤੇ ਹੈ।
ਬੀਜੇਪੀ ਦੇਖੋ ਤੁਸੀਂ ਹਿੱਕਮ ਤੱਕ ਪਹੁੰਚ ਗਈ। ਪ੍ਰਧਾਨ ਸਾਹਿਬ ਵੀ ਪਹੁੰਚ ਚੁੱਕੇ ਨੇ ਹਿੱਕਮ। सर्दियों में आग जलाने के लिए रखा है, तो पशुओं को चारा भी जमा करके रखते हो?
हम्म हाँ, पशु में देखिए ये हरे वाला, लाल वाला।
हरे वाला पशुओं का चारा है, और ये झाड़ी है जो उससे वो चलाते हैं चिमनी वगैरह।
हाँ, ये झाड़ी जो हमारे बाबू चलाने के काम है, बाबू चलाने।
ठीक है। और बर्फ कितनी पड़ती है यहाँ पे?
इस साल तो बहुत कम पड़ा।
बहुत कम पड़ा है,
हाँ, सन दो हज़ार नौ दस से पड़ा ही नहीं बर्फ, पड़ा नहीं, थोड़ा थोड़ा पड़ा पड़ा तो।
पड़ा नहीं।
ये जो भी चीज होना ना, सब तो नहीं आती है मैंने।
ਅੱਛਾ, ਬਰਫ਼ ਬਈ ਇੱਥੇ ਕਹਿੰਦੇ ਘੱਟ ਹੀ ਪੈ ਰਹੀ ਹੈ ਦੋ ਹਜ਼ਾਰ ਨੌ ਤੋਂ। ਤੇ ਉੱਪਰ ਆ ਝਾੜੀਆਂ ਵੱਢ ਕੇ ਰੱਖ ਲੈਂਦੇ ਨੇ ਸਿਆਲ 'ਚ ਜਾਲਣ ਵਾਸਤੇ। ਇਹ ਖੱਲਾਂ ਵੀ ਦੇਖੋ ਸਾਂਭ ਕੇ ਰੱਖੀਆਂ ਨੇ ਇਹਨਾਂ ਨੇ। ਤੇ ਆਹ ਜਿਹੜਾ ਹਰਾ ਹਰਾ ਜਿਹਾ ਦੀਂਹਦਾ, ਇਹ ਹਰਾ ਚਾਰਾ ਪਸ਼ੂਆਂ ਦਾ। ਤੇ ਆਹ ਇਹਨਾਂ ਦੇ ਵਿੱਚ ਤਾਂ ਦੇਖੋ ਕੰਡੇ ਨੇ, ਤੇ ਤਾਂਹੀਓ ਮੈਂ ਪੁੱਛਿਆ ਸੀ ਵੀ ਇਹ ਕੰਡਿਆਂ ਨਾਲ ਤੁਸੀਂ ਕੀ ਕਰਦੇ ਹੋ? ਕਹਿੰਦੇ ਵੀ ਇਹ ਸਿਆਲਾਂ ਦੇ ਵਿੱਚ ਅਸੀਂ ਅੱਗ ਜਲਾਉਣ ਦਾ ਕੰਮ ਲੈਂਦੇ ਹਾਂ। ਬਾਲਣ ਹੈ ਇਹਨਾਂ ਦਾ ਇਹ, ਜਿਹੜਾ ਸੰਭਾਲ ਕੇ ਰੱਖਿਆ ਕੋਠਿਆਂ ਤੇ। ਜਿਹੜੇ ਇਹਨਾਂ ਦੇ ਘਰ ਨੇ, ਇਹਨਾਂ ਦੀ ਖਾਸੀਅਤ ਇਹ ਹੈ ਵੀ ਬਣੇ ਤਾਂ ਇਹ ਪੱਥਰਾਂ ਦੇ ਹੋਏ ਨੇ, ਪਰ ਪੱਥਰਾਂ ਦੇ ਬਣਾਉਣ ਤੋਂ ਬਾਅਦ ਵੀ ਇਹ ਮਿੱਟੀ ਦਾ ਲੇਪ ਕਰਦੇ ਨੇ ਉੱਪਰ। ਇਹਦੇ ਨਾਲ ਸਿਆਲਾਂ ਦੇ ਵਿੱਚ ਜਿਹੜੀ ਠੰਡ ਹੈ ਉਹ ਘੱਟ ਜਾਂਦੀ ਹੈ। ਸਾਈਡਾਂ ਦੇ ਪਿੱਲਰ ਲਾਉਂਦੇ ਨੇ ਤੇ ਉਦੋਂ ਬਾਅਦ ਵਿੱਚ ਪੱਥਰ ਚਿਣ ਦਿੰਦੇ ਨੇ। ਪੱਥਰਾਂ ਦੇ ਉੱਪਰ ਆ ਦੇਖੋ ਲੇਪ ਕੀਤਾ ਹੋਇਆ ਮਿੱਟੀ ਦਾ, ਤੇ ਇਹਦੇ ਨਾਲ ਜਿਹੜੀ ਠੰਡ ਹੈ ਉਹ ਘੱਟ ਅੰਦਰ ਆਉਂਦੀ ਹੈ। ਇਹ ਸਾਹਮਣੇ ਵਾਲੇ ਘਰ ਤੇ ਵੀ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਘਰ ਨੇ ਇਹਨਾਂ ਦੇ, ਤੇ ਉੱਚੀ ਨੀਵੀਂ ਜਗ੍ਹਾ ਹੈ। ਉਹ ਸਾਹਮਣੇ ਆ ਗਿਆ ਪੋਸਟ ਆਫਿਸ, ਜਿੱਥੋਂ ਪੋਸਟ ਕਰਦੇ ਨੇ ਪੋਸਟ ਕਾਰਡ। ਸਾਹਮਣੇ ਬਣਿਆ ਹੋਇਆ, ਸਾਰੇ ਉੱਥੇ ਦੇਖ ਰਹੇ ਨੇ। ਦੇਖੋ ਸਾਰੇ ਮਿੱਟੀ ਨਾਲ ਹੀ ਲਿਪੇ ਹੋਏ ਨੇ ਘਰ। ਨਹੀਂ, ਦੁਨੀਆ ਦਾ ਸਭ ਤੋਂ ਉੱਚਾ ਚੌਦਾਂ ਹਜ਼ਾਰ ਪੰਜ ਸੌ ਸਤਾਹਠ ਫੁੱਟ ਤੇ ਵਸਿਆ ਡਾਕਘਰ। ਇੱਥੋਂ ਲੋਕ ਪੋਸਟ ਆਫਿਸ ਦੇ ਵਿੱਚੋਂ ਪੋਸਟ ਕਾਰਡ ਲੈ ਕੇ ਪੋਸਟ ਕਰਦੇ ਨੇ। ਅੱਜ ਸ਼ਨੀਵਾਰ ਹੋਣ ਕਰਕੇ ਊਂ ਤਾਂ ਬੰਦ ਹੋਣਾ ਚਾਹੀਦਾ ਸੀ ਪੋਸਟ ਆਫਿਸ, ਪਰ ਇਹ ਕਹਿੰਦੇ ਵੀ ਪਰ ਇਹ ਕਹਿੰਦੇ ਵੀ ਹਫ਼ਤੇ ਦੇ ਸੱਤੇ ਦਿਨ ਹੀ ਅਸੀਂ ਕੰਮ ਕਰ ਦਿਆਂਗੇ, ਕਿਉਂਕਿ ਇੱਥੇ ਟੂਰਿਸਟ ਬਹੁਤ ਆਉਂਦੇ ਨੇ। ਸਾਰੇ ਜਾਣੇ ਪੋਸਟ ਕਾਰਡ ਪੋਸਟ ਕਰ ਰਹੇ ਨੇ। ਇਹ ਬਾਈ ਕੇਰਲਾ ਤੋਂ ਆ।
केरला से।
ਤੇ ਕੇਰਲਾ ਸਾਨੂੰ ਬਹੁਤ ਵਧੀਆ ਲੱਗਿਆ ਸੀ, ਇਹਨੂੰ ਪਹਿਲਾਂ ਵੀ ਕਹਿ ਕੇ ਹਟਿਆ। ਇਹ ਪਿੱਛੋਂ ਦੀ ਰਸਤਾ ਜਾਂਦਾ, ਪੋਸਟ ਮਾਸਟਰ ਦਾ ਪਿੱਛੇ ਘਰ ਹੈ ਤੇ ਪੋਸਟ ਆਫਿਸ ਦੇ ਵਿੱਚ ਹੀ ਰਹਿੰਦਾ ਇਹ ਪਿਛਲੇ ਪਾਸੇ। ਹਾਂ, ਬੰਦੇ ਜਾਣੇ ਪਛਾਣੇ ਲੱਗਦੇ ਨੇ ਜਿਹੜੇ ਅੰਦਰ ਬੈਠੇ ਨੇ।
ਤੁਸੀਂ ਤਾਂ ਕਹਿੰਦੇ ਖੁੱਲਾ ਨਹੀਂ, ਆ ਗਏ ਨਾ ਅਸੀਂ।
ਮੂਰਲੇ ਪਾਸੇ ਆ ਵੀਰੇ ਪੋਸਟ ਆਫਿਸ, ਇਹਦਾ ਪਹਿਲਾ ਪਾਸਾ ਆ ਗਿਆ।
ਇੱਧਰ ਅੰਦਰ ਪਿਛਲਾ ਪਾਸਾ ਦੇਖ ਲਓ, ਪੁੱਛ ਪੁਛਾ ਕੇ ਆ ਗਏ ਅਸੀਂ ਅੰਦਰ।
ਇਹ ਹੁਣ ਇਹਨੂੰ ਪੋਸਟ ਆਫਿਸ ਦੱਸੀ ਜਾਂਦੇ ਨੇ, ਇਹਦਾ ਘਰ ਹੈ ਵੀਰੇ ਇਹਨਾਂ ਦਾ। ਇੱਥੇ ਇੰਗਲੈਂਡ ਭੇਜੀ ਜਾਂਦੇ ਨੇ, ਦੇਖ ਲਓ ਇੰਗਲੈਂਡ ਪਹੁੰਚ ਜਾਣਗੀਆਂ ਭਾਈ ਇਹ।
ਕਹਿੰਦੇ ਤਾਂ ਹੈਗੇ ਨੇ ਪਹੁੰਚ ਜਾਣੇ ਕਹਿੰਦੇ, ਪਰ ਪੈਸੇ ਜ਼ਿਆਦਾ ਲੱਗਣਗੇ। ਅਸੀਂ ਕਿਹਾ ਤੁਸੀਂ ਭੇਜ ਭੇਜਣ ਵਾਲੇ ਬਣੋ।
ਇਹ ਇੱਥੋਂ ਭੇਜਦੇ ਨੇ ਜੀ। ਉਹ ਪਈ ਹੈ ਇਹਨਾਂ ਦੀ ਮੋਹਰ, ਜਦੋਂ ਉਹ ਲੱਗੀ ਕਹਿੰਦੇ ਉਹਦੀ ਚੜ੍ਹ ਜਾਣੀ ਹੈ ਚਿੱਠੀ। ਇਹ ਜਿਹੜੇ ਜਿਹੜੇ ਇੱਥੇ ਘੁੰਮਣ ਵਾਲੇ ਆਉਂਦੇ ਨੇ, ਸਟਿੱਕਰ ਇੱਥੇ ਜ਼ਰੂਰ ਲਾ ਕੇ ਜਾਂਦੇ ਨੇ। ਆਹ ਬੰਦੇ ਨੂੰ ਮੈਂ ਜਾਣਦਾ, ਇਹ ਆ ਜੱਟ ਪ੍ਰਭਜੋਤ, ਇਹਦੇ ਬਲੌਗ ਮੈਂ ਦੇਖਦਾ ਰਹਿੰਦਾ ਨਾ। ਤੇ ਸਾਡੇ ਵਾਲੇ ਬੰਦੇ ਵੀ ਸਟਿੱਕਰ ਛਪਵਾਈ ਫਿਰਦੇ ਨੇ। ਲਾ ਦਿਓ ਭਾਈ, ਜੱਟ ਪ੍ਰਭਜੋਤ ਨੇ ਲਾ ਰੱਖਿਆ ਉਰੇ। ਪੰਜਾਬ ਜੀਪ ਕਲੱਬ ਦੇਖੋ, ਪੰਜਾਬ ਜੀਪ ਕਲੱਬ ਵਾਲੇ ਤਾਂ ਦੋ ਠੋਕੀ ਖੜੇ ਨੇ, ਕਹਿੰਦੇ ਸਾਡਾ ਮਾੜਾ ਜਿਹਾ ਪੜ੍ਹਦੇ ਰਹੋ। ਆ ਜੇ ਜੱਟ ਪ੍ਰਭਜੋਤ ਮੇਰੀ ਵੀਡੀਓ ਦੇਖ ਰਿਹਾ ਨਾ, ਤੇਰਾ ਸਟਿੱਕਰ ਦੇਖ ਰਿਹਾ ਬਾਈ ਆਪਾਂ।
ਮਾਈਕ ਚੱਕ ਲਈ ਆਪਦਾ। ਨਹੀਂ ਮਾਈਕ।
ਇੰਨੀ ਠੰਡ 'ਚ ਦੇਖ ਲਓ ਬਨੈਣ ਪਾਈ ਖੜਾ ਹੈਗਾ। ਇਕੱਠ ਹੋ ਗਿਆ ਜੀ ਕਹਿੰਦੇ ਪੂਰਾ ਉਰੇ, ਸਾਰੇ ਬੰਦੇ ਪੋਸਟ ਕਰ ਰਹੇ ਨੇ ਆਪੋ ਆਪਣੀ ਪੋਸਟ ਕਰ।
ਲਾਲਾ ਲਾਲਾ ਹੋ ਗਈ, ਗਾਲਾ ਗਿਆ ਹਿੱਲ ਸੀ।
ਬਾਈ ਜੀ ਹੋਰੀ ਮਿਲਦੇ ਰਹਿ ਰਹੇ ਨੇ ਸਾਨੂੰ ਚਾਰ ਦਿਨਾਂ ਤੋਂ ਪਿੱਛੇ। ਇਹਨਾਂ ਦੀ ਗੱਡੀ ਦੇ ਉੱਪਰ ਜਿਹੜਾ ਲੱਗਿਆ ਹੋਇਆ ਟੈਂਟ ਆ, ਸਾਨੂੰ ਬਹੁਤ ਵਧੀਆ ਲੱਗਿਆ। ਇਹਨਾਂ ਤੋਂ ਲਵਾਂਗੇ ਕਦੇ,
फिर मिलेंगे पटियाला में।
ਪਟਿਆਲਾ 'ਚ ਮਿਲਾਂਗੇ ਜੀ। ਆਓ ਵੀ ਆਪਾਂ ਇਹਨਾਂ ਤੋਂ ਮੰਗਾਇਆ ਗੇਹੂੰ ਆ ਕਹਿੰਦੇ ਸਾਡਾ। ਇਹ ਹੈ ਇਹਨਾਂ ਦੀ ਕਣਕ। ਕਣਕ ਦੇਖੋ ਹਰੀ ਹਰੀ ਪਈ ਹੈ। ਆਪਣੇ ਵਾਲੀ ਕਣਕ ਹੋਰ ਤਰ੍ਹਾਂ ਦੀ ਹੁੰਦੀ ਹੈ, ਇਹਨਾਂ ਦੀ ਕਣਕ ਦਾ ਰੰਗ ਹਰਾ ਹੈ। ਤੇ ਮੈਨੂੰ ਤਾਂ ਲੱਗਦਾ ਵੀ ਚੰਗੀ ਤਰ੍ਹਾਂ ਪੱਕਦੀ ਨਹੀਂ ਹੈਗੀ, ਪੱਕਣ ਤੋਂ ਪਹਿਲਾਂ ਹੀ ਵੱਢ ਲੈਂਦੇ ਨੇ, ਤਾਂ ਕਰਕੇ ਹਰੀ ਹੈ। ਠੀਕ ਹੈ ਜੀ, thank you. ਇੱਥੇ ਠੰਡ ਜ਼ਿਆਦਾ ਪੈਂਦੀ ਹੈ, ਕਣਕ ਆ ਜਿਹੜੀ ਉਹ ਗਰਮੀ 'ਚ ਪੱਕ ਪੱਕਦੀ ਹੈ। ਤੇ ਮੇਰੇ ਖਿਆਲ 'ਚ ਵੀ ਹਰੀ ਹਰੀ ਕਣਕ ਹੀ ਵੱਢ ਲੈਂਦੇ ਨੇ, ਤਾਂ ਬਾਅਦ 'ਚ ਪੱਕੀ ਜਾਂਦੀ ਹੈਗੀ, ਤਾਂ ਕਰਕੇ ਹਰੀ ਸੀਗੀ। ਅਸੀਂ ਕਰ ਰਹੇ ਹਾਂ ਇਹ ਪੋਸਟ।
ਧੰਨਵਾਦ।
ਚੱਕਿਓ ਜੀ ਟਿਕਟਾਂ। ਟਿਕਟ ਦੇ ਵਿੱਚ ਖਾਸੀਅਤ ਇਹ ਹੈ ਵੀ ਇਹ 'ਤੇ ਭਗਤ ਸਿੰਘ ਦੀ ਫੋਟੋ ਛਪੀ ਹੋਈ ਹੈ, ਸਾਡੇ ਹੀਰੋ ਭਗਤ ਸਿੰਘ।
ਚਲੋ ਇੱਕ ਦੇ ਹੋਣਾ ਕਰਨਾ।
ਇਹ ਨੇ ਖੇਤ। ਡਾਂਗ ਨਾ ਮਾਰੇ ਬਈ ਸਿਰ ਚ ਚੱਕ ਕੇ ਤੇਰੇ, ਮੈਨੂੰ ਐਂ ਲੱਗਦਾ। ਹਾਂ, ਖੜਾ ਇਹਨਾਂ ਦਾ ਟਰੈਕਟਰ। ਇਹੋ ਜਿਹੇ ਟਰੈਕਟਰ ਨੇ ਇੱਥੇ ਇਹਨਾਂ ਦੇ, ਛੋਟੇ ਛੋਟੇ ਟਰੈਕਟਰ ਨੇ ਤੇ ਛੋਟੇ ਛੋਟੇ ਖੇਤ ਨੇ। ਆਹ ਰਿਪਨ ਬੰਨੀ ਫਿਰਦਾ ਜਿਹੜਾ, ਇਹਨਾਂ ਦੇ ਮੰਤਰ ਨੇ ਟਰੈਕਟਰ ਦੇ, ਦੇਖੋ ਬੰਨੇ ਹੋਏ ਜੀ। ਥੋੜਾ ਜਿਹਾ ਹੋਰ ਅੱਗੇ ਲੈ ਕੇ ਚੱਲਦੇ ਹਾਂ ਆਪਾਂ। ਇੱਥੇ ਉਚਾਈ ਹੈ ਜਿਹੜੀ ਚੌਦਾਂ ਹਜ਼ਾਰ ਚਾਰ ਸੌ ਤੇ ਦਮ ਚੜ ਰਿਹਾ ਤੁਰਨ ਲੱਗੇ ਪੂਰਾ। ਸਟੈਪ ਨੇ ਜਿਹੜੇ ਉਹ ਬਸ ਇੰਨੇ ਇੰਨੇ ਕੀ ਕਰਤੇ, ਕਹਿੰਦੇ ਜਿੰਨੇ ਛੋਟੇ ਸਟੈਪ ਰੱਖੋਗੇ ਪਹਾੜਾਂ 'ਚ ਉਨੇ ਵਧੀਆ ਰਹੋਗੇ। ਉੱਥੋਂ ਦੀ ਆਪਾਂ ਆਏ ਸੀ, ਉੱਥੋਂ ਹੀ ਚੱਲਾਂਗੇ। ਵੈਸੇ ਰਸਤਾ ਤਾਂ ਆ ਵੀ ਜਾਂਦਾ, ਇੱਧਰ ਹੀ ਦੇਖ ਲੈਂਦੇ ਚੜ੍ਹ ਕੇ, ਨਾਲੇ ਪਤਾ ਲੱਗ ਜੂ ਵੀ ਹਾਰਟ ਰੇਟ ਕਿੱਥੇ ਕੁ ਜਾਂਦੀ ਹੈ। ਇਹ ਨੇ ਘਰ ਇਹਨਾਂ ਦੇ ਤੇ ਜੁੱਤੇ ਘਰਾਂ ਦੇ ਬਾਹਰ ਹੀ ਲਾਉਂਦੇ ਨੇ ਸਾਰੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪਏ ਘਰਾਂ ਦੇ ਵਿੱਚ ਖਿੜਕੀਆਂ ਨੇ ਜਿਹੜੀਆਂ ਬਹੁਤ ਛੋਟੀਆਂ ਨੇ, ਰੌਸ਼ਨੀ ਵੀ ਰੱਖੀਆਂ ਹੋਈਆਂ ਨੇ। ਤਿੰਨ ਮੰਜ਼ਲਾਂ ਜਿੰਨੀ ਉਚਾਈ ਆ ਉਹਨੂੰ ਸਿੱਧੀ, ਤੇ ਹੁਣ ਸਿੱਧੇ ਹੀ ਚੜਾਂਗੇ ਆਪਾਂ। ਹਾਂ, ਉੱਥੋਂ ਗਏ ਸੀ ਆਪਾਂ ਅੰਦਰ ਨੂੰ। ਕਈ ਚੀਜ਼ਾਂ ਇਹਨਾਂ ਲਵੇ ਜਿਹੜੀਆਂ ਇਹ ਰੱਖਦੇ ਨੇ ਬਣਾ ਕੇ ਕੋਠਿਆਂ 'ਤੇ ਚੜ੍ਹਨ ਨੂੰ। ਪੌੜੀਆਂ ਦੇਖੋ, ਬਹੁਤ ਛੋਟੀਆਂ ਛੋਟੀਆਂ ਪੌੜੀਆਂ ਨੇ ਹਰ ਇੱਕ ਘਰ ਦੇ ਵਿੱਚ। ਇਹ ਉਹਨਾਂ ਧੂੰਆਂ ਕੱਢਣ ਵਾਸਤੇ ਲੱਗੇ ਹੋਏ ਨੇਗੇ। ਇੱਕ ਉਹ ਲਾਈ ਹੈ ਚਿਮਨੀ, ਇੱਕ ਆਹ ਲਾਈ ਹੈ। ਤੇ ਸਭ ਤੋਂ ਜਿਹੜੀ ਮੈਨੂੰ ਹੋਰ ਚੀਜ਼ ਲੱਗੀ, ਜਾਨਵਰਾਂ ਦੀਆਂ ਖੱਲਾਂ। ਖੱਲਾਂ ਪੂਰੀਆਂ ਸਾਂਭ ਕੇ ਰੱਖਦੇ ਨੇ, ਦੇਖੋ ਉਵੇਂ ਪਈਆਂ ਨੇ, ਜਾਕ ਜੂਕ ਦੀ ਖੱਲ ਹੈ ਜਿਹੜੀ, ਤੇ ਇਹ ਤੋਂ ਵੀ ਇਹ ਕੰਮ ਲਈ ਜਾਂਦੇ ਨੇ। ਦੇਖ ਲਓ, ਆਹ ਬੱਚੇ ਨੇ ਇਹਦਾ ਝੂਲੇ।
ਉੱਥੇ ਹੀ ਫੇਰ ਚੱਲਾਂਗੇ ਜਿੱਥੇ ਆਪਣੇ ਮੋਟਰਸਾਈਕਲ ਖੜੇ ਨੇ। ਸਾਡਾ ਦਮ ਨਿਕਲ ਜਾਂਦਾ, ਐਨਕਾਂ ਲਈ ਫਿਰਦਾ ਦੇਖੋ। टॉफी और लेनी है? हम्म क्या नाम है तुम्हारा?
नमक नमक
नमन।
नमक
नमन कंगा सट्टू। ये कहाँ से ली?
ये मेरे घर में।
घर में। कितने बहन भाई हो?
ये बात।
तीन बहन। कितनी बहन है तुम्हारी?
मेरी बॉस कैप्टन कैप्टन दो।
कौन सी क्लास में पढ़ते हो तुम?
First class.
First class में। क्या सिखाते हैं तुम्हें? A B C. ਇਹ ਭਈਆ ਘਰ ਵਾਲਾ ਪਹਿਲੀ ਕਲਾਸ ਦਾ ਬੱਚਾ ਸੀਗਾ, ਪਹਿਲਾਂ ਤਾਂ ਬੋਲਿਆ ਨਹੀਂ। ਜਦੋਂ ਟੌਫੀ ਦੇਤੀ ਮੈਂ, ਫੇਰ ਥੋੜੀ ਜਿਹੀ ਸਾਡੀ ਮਿੱਤਰਤਾ ਹੋ ਗਈ। ਦਮ ਨਿਕਲ ਜਾਂਦਾ ਬਈ ਇੱਥੇ ਆਉਂਦਿਆਂ ਦਾ ਸਭ ਦਾ, ਚਾਹੇ ਕੱਡੀ ਐਥਲੀਟ ਹੈ। ਇੱਧਰ ਬਈ ਬੈਗ ਬੰਨਣ ਦੀ ਕਾਹਲੀ ਹੈ ਮੈਨੂੰ, ਉਹ ਕਹਿੰਦਾ ਮੇਰੀ ਤਸਵੀਰ ਲੈ।
ਆਓ ਦੇਖਦੇ ਹਾਂ ਇੱਥੋਂ ਦੇ ਕੁਝ ਡਰੋਨ ਸ਼ਾਟ।
ਪ੍ਰਧਾਨ ਸਾਹਿਬ ਕਹਿੰਦੇ ਘਰ ਦੇਖੋ ਕਿੱਥੇ ਬਣਾਇਆ, ਇਕੱਲੇ ਹੀ ਰਹਿੰਦਾ ਬੰਦਾ ਉੱਥੇ। ਤੇ ਇੱਕ ਵਧੀਆ ਗੱਲ ਇਹ ਹੈ ਵੀ ਉਹਨੂੰ ਰਸਤਾ ਬਣਾ ਕੇ ਦਿੱਤਾ ਗਿਆ। ਦੇਖੋ ਇਹਨੂੰ ਰਸਤਾ ਇੱਥੋਂ ਜਾਂਦਾ ਆ ਜਾਂਦਾ ਰਸਤਾ ਇੱਧਰ ਦੀ ਹੋ ਕੇ ਉਹ ਉੱਥੇ ਕਾਜਾ ਨੂੰ ਵਾਪਸ ਆਉਂਦੇ ਹੋਏ ਸੜਕ ਉਹ ਸਾਹਮਣੇ ਕਾਜਾ।
ਲਓ ਵੀ, ਇਹ ਸੀ ਅੱਜ ਦਾ vlog. Okay, tata, bye bye, ਖਤਮ।